ਮੋਗੇ ਦੇ ਵਿੱਚ ਪੰਜਾਬੀਓ ਇੱਕ ਪੰਜਾਬੀ ਨੌਜਵਾਨ ਸਾਡਾ ਇੰਤਜ਼ਾਰ ਕਰ ਰਿਹਾ। ਬੱਸ ਅੱਡੇ ਦੇ ਕੋਲ ਆ ਮਾਈਕਰੋ ਗਲੋਬਲ ਵਾਲਿਆਂ ਦਾ ਦਫ਼ਤਰ ਲੰਘ ਗਿਆ। ਇਹਦੇ ਲੰਘਣ ਸਾਰ ਇੱਕ ਗਲੀ ਮੁੜਦੀ ਆ ਸੱਜਣੋ। ਇਹ ਗਲੀ ਤੁਸੀਂ ਮੁੜ ਜਿਓ, ਮੁੜੇ ਵੀ ਹੋਵੋਗੇ, ਬੜੀ ਤੇਜ਼ੀ ਨਾਲ ਇੱਥੋਂ ਦੀ ਮੋਟਰਸਾਈਕਲ ਭਜਾ ਕੇ ਲੰਘੇ ਵੀ ਹੋਵੋਗੇ, ਪਰ ਇੱਕ ਪੰਜਾਬੀ ਜਿਹੜਾ ਸਿੱਖਿਆ, ਜਿਹੜਾ ਸਾਡੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਦਾ, ਉਹ ਪੰਜਾਬੀ ਸੱਜਣੋ ਬੜੇ ਚਿਰ ਦਾ ਇੱਕ ਕਾਮਯਾਬੀ ਦੀ ਤੇ ਗਾਹਕਾਂ ਦੀ ਉਡੀਕ ਕਰ ਰਿਹਾ। ਪਰ ਸਾਡੇ ਸੱਜਣ ਕਈ ਵਾਰ ਲਿਬੜੇ ਹੱਥਾਂ ਦਾ ਤੇ ਗੰਦੇ ਹੱਥਾਂ ਦਾ ਤੇ ਨੌ ਸਿੱਖੀਏ ਲੋਕਾਂ ਦਾ ਤਾਂ ਖਾ ਲੈਂਦੇ ਆ, ਪਰ ਆਪਣਿਆਂ ਦੀ ਸਪੋਰਟ ਨਹੀਂ ਕਰਦੇ। ਅੱਜ ਮੈਂ ਆਪਣਿਆਂ ਦੀ ਸਪੋਰਟ ਦੇ ਵਿੱਚ ਆਇਆ ਤੇ ਮੈਂ ਉਮੀਦ ਕਰਦਾ ਕਿ ਸੱਜਣ, ਮੋਗੇ ਦੇ ਸੱਜਣ ਇਸ ਸੱਜਣ ਤੋਂ ਪੀਜ਼ਾ ਮੰਗਵਾਉਣ। ਜੇ ਇਸ ਬੰਦੇ ਦਾ ਪੀਜ਼ਾ ਸਵਾਦ ਤੇ ਹੈਲਦੀ ਨਾ ਹੋਇਆ ਨਾ, ਪੈਸੇ ਮੈਂ ਵਾਪਸ ਕਰੂੰਗਾ ਸੱਜਣੋ। ਮੈਂ ਆਪਦੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ। ਵੀਡੀਓ ਨੂੰ ਸ਼ੇਅਰ ਕਰਨਾ ਸੱਜਣੋ, ਇਸ ਤੋਂ ਅੱਗੇ ਤਾਂ ਦੇਖਿਓ। ਮੈਂ ਤੁਹਾਡੀ ਨੌਜਵਾਨ ਨਾਲ ਗੱਲ ਕਰਾਉਣਾ, ਉਹਨੇ ਕਿੰਨਾ ਕੁਛ ਪੀਜ਼ਾ ਬਣਾਉਣ ਤੋਂ ਪਹਿਲਾਂ ਸਿੱਖਿਆ, ਸਾਰੀ ਜਾਣਕਾਰੀ ਸਾਂਝੀ ਕਰੂਗਾ। ਲੈ ਵੀ ਸੱਜਣੋ, ਜੇ ਤੁਸੀਂ ਅੱਜ ਵਾਲੀ ਵੀਡੀਓ ਸ਼ੇਅਰ ਨਹੀਂ ਕਰਨੀ ਤਾਂ ਫੇਰ ਮੇਰਾ ਵੀ ਹੌਸਲਾ ਟੁੱਟ ਜੂਗਾ ਕਿ ਮੈਂ ਕਿਸੇ ਪੰਜਾਬੀ ਨੌਜਵਾਨ ਦੀ ਜਿਹਨੂੰ ਮਦਦ ਦੀ ਲੋੜ ਆ ਅੱਜ ਕਾਰੋਬਾਰ ਚਲਾਉਣ ਲਈ, ਫਿਰ ਮੇਰਾ ਵੀ ਦਿਲ ਟੁੱਟ ਜੂਗਾ ਕਿ ਯਾਰ ਆਪਾਂ ਇਸ ਤਰ੍ਹਾਂ ਦੀ ਵੀਡੀਓ ਨਾ ਕਰਿਆ ਕਰੀਏ ਜਿੱਥੇ ਆਪਾਂ ਨੂੰ ਨਾਨ ਕਮਰਸ਼ੀਅਲ ਹੀ ਸੋਚਣਾ ਪਵੇ। ਹਮੇਸ਼ਾ ਮੈਂ ਪੇਡ ਵੀਡੀਓ ਕਰਦਾ ਪਰ ਸਾਰੀਆਂ ਨਹੀਂ ਕਰਦਾ, ਬਸ ਕੁਛ ਮੈਨੂੰ ਵੀ ਲੱਗਦਾ ਹੁੰਦਾ ਕਿ ਯਾਰ ਕੋਈ ਨੌਜਵਾਨ ਹੈਗਾ ਜਿਹੜਾ ਮਿਹਨਤੀ ਆ, ਕੁਆਲਿਟੀ ਤੇ ਕੰਮ ਕਰਦਾ ਤੇ ਪਰ ਉਹ ਉਡੀਕ ਰਿਹਾ ਹਜੇ ਕਾਮਯਾਬੀ ਨੂੰ, ਤਾਂ ਉਹਦੀ ਕਾਮਯਾਬੀ ਆਉਣ ਤੋਂ ਬਾਅਦ ਚ ਆਪਾਂ ਪੈਸੇ ਲੈ ਲਾਂਗੇ ਪਰ ਪਹਿਲਾਂ ਨਹੀਂ ਬਣਦੇ। ਤਾਂ ਉਸ ਤਰ੍ਹਾਂ ਦੇ ਨੌਜਵਾਨ ਕੋਲੇ ਪਹੁੰਚਿਆ ਮੈਂ ਮੋਗੇ ਦੇ ਵਿੱਚ, ਜਿਹੜਾ ਪਿਛਲੇ ਤਿੰਨ ਸਾਲ ਤੋਂ ਕੰਮ ਕਰ ਰਿਹਾ, ਸਿੱਖਿਆ, ਕੁਆਲਿਟੀ ਤੇ ਕੰਮ ਕੀਤਾ। ਬੰਦੇ ਦੀ ਕੁਆਲਿਟੀ ਇੰਨੀ ਕੁ ਨੈਕਸਟ ਲੈਵਲ ਦੀ ਕੁਆਲਿਟੀ ਆ ਕਿ ਮਤਲਬ ਤੁਸੀਂ ਉਹਨੂੰ ਨਾ ਇੱਕ ਵਾਰੀ ਮੇਰੇ ਆਖੇ ਤੁਸੀਂ ਐਂ ਕਰੋ ਕਿ ਮੋਗੇ ਦੇ ਵਿੱਚ ਪੀਜ਼ਾ ਡਿਲੀਵਰ ਕਰਦਾ, ਇਹ ਸੱਜਣ ਨੂੰ ਫੋਨ ਲਾਇਓ, ਤੁਸੀਂ ਫੋਨ ਲਾ ਕੇ ਤੁਸੀਂ ਵੀਰ ਨੂੰ ਤੇ ਤੁਸੀਂ ਪੀਜ਼ਾ ਮੰਗਾ ਲਓ। ਜੇ ਤੁਹਾਨੂੰ ਇਹਦਾ ਬਣਾਇਆ ਪੀਜ਼ਾ ਸਵਾਦ ਨਾ ਲੱਗਿਆ, ਹੈਲਦੀ ਨਾ ਲੱਗਿਆ, ਵਧੀਆ ਨਾ ਲੱਗਿਆ, ਤਾਂ ਤੁਸੀਂ ਮੈਨੂੰ ਫੋਨ ਕਰਨਾ ਤੇ ਮੈਂ ਐਂ ਕਰੂੰਗਾ ਕਿ ਮੈਂ ਤੁਹਾਡੇ ਪੈਸੇ ਵਾਪਸ ਕਰ ਦੂੰਗਾ। ਮੈਨੂੰ ਇਹ ਬੰਦੇ ਦੀ ਕੁਆਲਿਟੀ ਤੇ ਇੰਨਾ ਭਰੋਸਾ ਹੋਇਆ, ਇੰਨਾ ਸਵਾਦ ਆਇਆ। ਵੀਡੀਓ ਤੁਸੀਂ ਸ਼ੇਅਰ ਕਰਨੀ ਆ। ਬਾਕੀ ਇਹਦੀ ਕੰਮ 'ਚ ਕੁਆਲਿਟੀ ਇੰਨੀ ਕਿਉਂ ਆ? ਕਾਮਯਾਬੀ ਨੂੰ ਹਜੇ ਉਡੀਕ ਰਿਹਾ, ਕਾਮਯਾਬ ਨਹੀਂ ਹੋਇਆ, ਉਡੀਕ ਰਿਹਾ, ਪਰ ਤੁਸੀਂ ਕਾਮਯਾਬ ਕਰਨਾ। ਜੇ ਸ਼ਾਇਦ ਕੋਈ ਨੌ ਸਿੱਖਿਆ ਬੰਦਾ ਆਉਂਦਾ, ਪੰਜਾਬ ਤੋਂ ਬਾਹਰੋਂ ਆਉਂਦਾ, ਤਾਂ ਉਹਨੂੰ ਅਸੀਂ ਬਹੁਤ ਜਲਦੀ ਕਾਮਯਾਬ ਕਰ ਦਿੰਦੇ ਹਾਂ, ਤਾਂ ਕਿਤੇ ਨਾ ਕਿਤੇ ਅਸੀਂ ਆਪਦੇ ਨੌਜਵਾਨਾਂ ਨੂੰ ਕਾਮਯਾਬ ਨਹੀਂ ਕਰਦੇ।
ਇਹ ਅਸੀਂ ਪੰਜਾਬੀਆਂ ਵੱਲੋਂ ਬਾਈ ਤੈਨੂੰ ਸੌਰੀ ਵੀ ਕਹਿੰਦੇ, ਪੰਜਾਬੀ ਸਾਡੇ ਆਪਦੇ ਭੈਣ ਭਾਈ ਲਈ ਕਈ ਵਾਰੀ ਸਰਦਾਰ ਭੈਣ ਭਾਈ ਲਈ ਦੇਂਦੇ ਨਹੀਂਗੇ, ਹਨਾ।
ਬਿਲਕੁਲ ਬਿਲਕੁਲ।
ਚਲੋ ਉਹ ਸਾਰੇ ਪੰਜਾਬੀਆਂ ਵੱਲੋਂ ਮੈਂ ਤੈਨੂੰ ਸੌਰੀ ਕਹਿਣਾ, ਪਰ ਇੰਨੀ ਕੁਆਲਿਟੀ ਕਿਵੇਂ ਆ?
ਹਾਂਜੀ ਹਾਂਜੀ।
ਇਹ ਉਹ ਸਰਟੀਫਿਕੇਟ ਉਹ ਸਿੱਖਿਆ ਕਿਸੇ ਕਿਸੇ ਪਾਸੋਂ ਪ੍ਰੀਤ ਜਾ ਕੇ ਜਾਈ ਉਹ ਸਰਟੀਫਿਕੇਟਾਂ ਤੇ? ਉਹ ਸਰਟੀਫਿਕੇਟ ਕਾਹਦੇ ਆ?
ਹਾਂਜੀ, ਸਰਟੀਫਿਕੇਟ ਇੱਕ ਤਾਂ ਆਪਣੇ ਜਿਹੜਾ ਲਾਇਸੈਂਸ ਹੁੰਦਾ ਆਪਣਾ ਫੂਡ ਲਾਇਸੈਂਸ ਹੈ, ਅਤੇ ਦੂਸਰਾ ਜਿਹੜਾ ਸਰਟੀਫਿਕੇਟ ਉਹ ਹੁੰਦਾ ਵੀ ਜਿਵੇਂ ਸਿਵਲ ਦੇ ਵੱਲੋਂ ਉੱਥੇ ਹੋਸਪਿਟਲ ਵੱਲੋਂ ਬਣਾ ਕੇ ਦਿੱਤਾ ਜਾਂਦਾ, ਜਿਹਦੇ ਵਿੱਚ ਉਹ ਸਾਰਾ ਦੇਖਦੇ ਆ ਵੀ ਇਹ ਬਿਲਕੁਲ ਸਹੀ ਸਾਫ਼ ਸਫਾਈ ਆ।
ਜੀ ਜੀ ਜੀ
ਉਹਦੇ ਵਿੱਚ ਟੈਸਟ ਵੀ ਹੁੰਦੇ ਆ, ਜਿਵੇਂ ਕਰੋਨਾ ਟੈਸਟ ਆਇਆ ਸੀ ਪਿੱਛੇ, ਅਤੇ ਉਹ ਸਾਰਾ ਕੁਛ ਹੁੰਦਾ, ਉਹ ਉਹਦਾ ਸਰਟੀਫਿਕੇਟ ਜਿਹੜਾ ਉਹ ਕਰੋਨੇ ਤੋਂ ਇਹ ਲਾਗੂ ਕੀਤਾ ਹੋਇਆ ਉਹਨਾਂ ਨੇ।
ਜੀ।
ਉਹ ਦੋਨੇ ਹੀ ਆਪਣੇ ਕੋਲ।
ਅੱਛਾ, ਤੁਸੀਂ ਇੰਨਾ ਇੰਨੀਆਂ ਚੀਜ਼ਾਂ, ਮਤਲਬ ਤੁਸੀਂ ਕਿਸੇ ਵੀ ਥਾਂ ਤੇ ਚਾਰ ਭਾਂਡੇ ਧਰ ਕੇ ਤੇ ਰੇਹੜੀ ਨਹੀਂ ਲਾ ਲਈ ਆ, ਤੁਸੀਂ ਬਕਾਇਦਾ ਪੂਰਾ ਸਰਕਾਰ ਤੋਂ ਅਪਰੂਵਡ ਕੰਮ ਕਰਕੇ ਬੈਠੇ ਹੋਏ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ
ਤੇ ਜਿਹੜਾ ਵੀਰੇ ਮਤਲਬ ਹੁਣ ਤੱਕ ਤੁਹਾਡੇ ਤੋਂ ਲੋਕ ਮੰਗਾਉਂਦੇ ਆ, ਐਂ ਤਾਂ ਹੈ ਨਹੀਂਗਾ ਵੀ ਬਿਲਕੁਲ ਵੀ ਗਾਹਕ ਨਹੀਂ ਆਉਂਦਾ, ਆਉਂਦਾ ਹੈ, ਪਰ ਜੇ ਉਸ ਲੈਵਲ ਦਾ ਆਪਾਂ ਸੋਚਿਆ ਸੀ ਉਵੇਂ ਨਹੀਂ ਆਉਂਦਾ, ਹਨਾ।
ਹਾਂਜੀ ਹਾਂਜੀ।
ਪਰ ਇਹ ਇਹ ਕਿਵੇਂ ਆਉਣ ਲੱਗ ਗਏ? ਕਿਉਂਕਿ ਤੁਹਾਡੀ ਐਡਵਰਟਾਈਜ਼ਮੈਂਟ ਤਾਂ ਕੋਈ ਨਹੀਂ ਗੀ, ਇੱਕ ਦੂਜੇ ਤੋਂ ਸੁਣ ਸੁਣ ਕੇ ਆਉਣ ਲੱਗੇ।
ਇਹ ਹਾਂਜੀ, ਇੱਕ ਦੂਸਰੇ ਤੋਂ ਹੀ ਮਤਲਬ ਸੁਣ ਕੇ, ਜਿਵੇਂ ਬਹੁਤ ਸਾਰੇ ਕਸਟਮਰ ਜਿਹੜੇ ਉਹ ਇੱਕ ਦੂਸਰੇ ਨੂੰ ਦੱਸਦੇ ਵੀ ਤੁਸੀਂ ਉੱਥੋਂ ਪੀਜ਼ਾ ਲੈ ਕੇ ਆਓ ਵੀ ਉਹਨਾਂ ਦਾ ਬਹੁਤ ਸਵਾਦ ਬਣਾਉਂਦੇ ਆ।
ਹਾਂ,
ਅਤੇ ਇਸ ਤਰ੍ਹਾਂ ਕਾਫੀ ਦੂਰ ਤੱਕ ਯਾਨੀ ਕਿ ਆਮਦੇ ਜਾਣ ਲੱਗ ਗਿਆ ਪੀਜ਼ਾ, ਜਿਹਦੇ ਨਾਲ ਹੁਣ ਤੱਕ ਅਸੀਂ ਬੈਠੇ ਆ।
ਜਾਣ ਲੱਗ ਗਿਆ ਤੁਹਾਡਾ। ਹੂੰ
ਚਲੋ ਇੰਨਾ ਤਾਂ ਅਸੀਂ ਨਹੀਂ ਕਮਾ ਸਕੇ, ਪਰ ਉਹ ਕਸਟਮਰ ਬਚਾ ਕੇ ਉਹਨਾਂ ਨੇ ਸਾਨੂੰ ਬਚਾਇਆ ਹੋਇਆ।
ਹਾਂ, ਪਰ ਭੱਜ ਉਹ ਉਹ ਉਹਨਾਂ ਨੇ ਸਾਨੂੰ ਭੱਜਣ ਨਹੀਂ ਦਿੱਤਾ।
ਹਾਂਜੀ, ਉਹਨਾਂ ਨੇ ਸਾਨੂੰ ਇੱਥੇ ਤੱਕ, ਬਿਲਕੁਲ, ਹਾਂਜੀ।
ਪਰ ਅੱਜ ਦੀ ਵੀਡੀਓ ਤੋਂ ਬਾਅਦ ਮੋਗੇ ਵਾਲੇ ਸੱਚੀ ਬਹੁਤ ਘੈਂਟ ਲੋਕ ਆ ਮੋਗੇ ਵਾਲੇ, ਤੇ ਅੱਜ ਤੋਂ ਬਾਅਦ ਤਾਂ ਮਤਲਬ ਤੈਨੂੰ ਪੂਰਾ ਕਾਮਯਾਬੀ ਕਰਨਗੇ, ਹਨਾ, ਜਿਹੜਾ ਬੰਦਾ।
ਹਾਂਜੀ ਹਾਂਜੀ।
ਤੇ ਇਹਦੇ 'ਚ ਜਿਹੜਾ ਤੁਹਾਡਾ ਬੇਸ ਆ ਉਹ ਬਹੁਤ ਆਪਾਂ ਕਹਿ ਲਈਏ ਕਿ ਕਿਵੇਂ ਕਹਾਂ ਸੌਫਟ ਸੀਗਾ ਬਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਹੀਂ, ਆਮ ਤੌਰ ਤੇ ਜਦੋਂ ਨਾ ਪੀਜ਼ਾ ਖਾਂਦੇ ਆ ਕਿਸੇ ਥਾਂ ਤੇ ਤਾਂ ਉਹਦਾ ਬੇਸ ਬਹੁਤ ਹਾਰਡ ਹੁੰਦਾ, ਕਿਉਂਕਿ ਬੇਸ ਬਣੇ ਬਣਾਏ ਲੈਂਦੇ ਆ ਲੋਕ, ਹਨਾ।
ਹਾਂਜੀ ਹਾਂਜੀ।
ਤਾਂ ਇਹ ਬੇਸ ਇੰਨਾ ਸੌਫਟ ਕਿਉਂ ਹੈ? ਇਹਦੇ ਵਿੱਚ ਕੀ ਖਾਸ ਚੀਜ਼ ਸੀ?
ਇਹਦੇ ਵਿੱਚ ਖਾਸ ਚੀਜ਼ ਹੈ ਜੀ, ਪ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਗਿਆਨੀ ਡਾਕਟਰ ਮੁਖਤਿਆਰ ਸਿੰਘ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਕਪੂਰਥਲੇ ਉਹਨਾਂ ਨੇ ਪੀਜ਼ਾ ਖੋਲ੍ਹਿਆ ਸੀ।
ਜੀ
ਉਹ ਮੇਰੇ ਮਿੱਤਰ ਸੀ, ਸਾਡਾ ਉਹਨਾਂ ਨਾਲ ਬਹੁਤ, ਮੇਰਾ ਉਹਨਾਂ ਨਾਲ ਪਿਆਰ ਸੀ, ਅਤੇ ਉਹਨਾਂ ਤੋਂ ਹੀ ਮੈਨੂੰ ਇਸ ਪਾਸੇ ਮੇਰੇ ਦਿਮਾਗ ਗਿਆ ਵੀ ਮੈਂ ਇਹ ਕੰਮ ਕਰਨਾ।
ਜੀ ਜੀ ਜੀ।
ਫਿਰ ਮੈਂ ਦੋ ਹਜ਼ਾਰ ਇੱਕੀ ਵਿੱਚ ਜਦੋਂ ਮੈਂ ਕੰਮ ਕੀਤਾ, ਉਦੋਂ ਫਿਰ ਉਹਨਾਂ ਨੇ ਮੈਨੂੰ ਆਪਦਾ ਬੇਸ ਦਾ ਜਿਹੜਾ ਉਹਨਾਂ ਦਾ ਫਾਰਮੂਲਾ ਸੀ, ਜਿਹੜਾ ਉਹਨਾਂ ਨੇ ਅਜੇ ਤੱਕ ਆਪਣੇ ਬੇਟੇ ਤੋਂ ਇਲਾਵਾ ਕਿਸੇ ਨੂੰ ਨਹੀਂ ਦਿੱਤਾ, ਉਹ ਉਹਨਾਂ ਨੇ ਮੈਨੂੰ ਦਿੱਤਾ ਸੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਵਿੱਚ ਮੈਂ ਇਸ ਬੇਸ 'ਤੇ ਸਾਢੇ ਤਿੰਨ ਸਾਲ ਇੱਥੇ ਸ਼ੋਪ ਹੋ ਗਿਆ ਆਪਾਂ ਨੂੰ ਚੱਲਦੀ ਨੂੰ, ਅਤੇ ਮੈਂ ਇਹ 'ਤੇ ਬਹੁਤ ਕੰਮ ਕੀਤਾ।
ਅੱਛਾ। ਹੂੰ
ਇਹਦੇ ਵਿੱਚ ਜਿਹੜੀਆਂ ਕੋਈ ਕਮੀਆਂ ਲੱਗੀਆਂ ਮੈਂ ਉਹ ਦੂਰ ਕਰਕੇ ਅਤੇ ਅੱਜ ਇਹਨੂੰ ਮੈਂ ਵਧੀਆ ਹੋਰ ਇਹਨੂੰ ਮੈਂ ਵਧੀਆ ਬਣਾਇਆ ਬੇਸ ਨੂੰ।
ਅੱਛਾ, ਇੰਨਾ ਬੇਸ ਤੇ ਇੰਨਾ ਕੰਮ ਕੀਤਾ।
ਬ ਬੇਸ 'ਤੇ ਮੈਂ ਬਹੁਤ ਮਿਹਨਤ ਕੀਤੀ ਹੈ ਜੀ।
ਇੱਕ ਇੱਕ ਤੁਸੀਂ ਉਹ ਦੇਖਿਆ ਜਿਹੜਾ ਉੱਪਰ ਪਾਉਂਦੇ ਆਪਾਂ ਚੀਜ਼ ਪਾਉਂਦੇ ਆ, ਜਦੋਂ ਕਈ ਵਾਰੀ ਆਪਾਂ ਦੰਦੀ ਵੱਢਦੇ ਉਹ ਸਾਰਾ ਇਕੱਠਾ ਹੀ ਹੋ ਜਾਂਦਾ ਹੁੰਦਾ।
ਹਾਂਜੀ, ਉਹ ਕੁਝ ਕੰਪਨੀਆਂ ਦੇ ਵਿੱਚ ਹੀ, ਕਿਉਂਕਿ ਜਿਹੜਾ ਕਸਟਮਰ ਉਹਨਾਂ ਨੂੰ ਇਸ ਬਾਰੇ ਕੋਈ ਸਮਝ ਨਹੀਂ ਹੁੰਦੀ, ਪਤਾ ਨਹੀਂ ਹੁੰਦਾ।
ਹੂੰ
ਉਹ ਜ਼ਿਆਦਾ ਇਹ ਚੀਜ਼ ਪਸੰਦ ਕਰਦੇ ਵੀ ਜਦੋਂ ਆਪਾਂ ਪੀਸ ਚੱਕਦੇ ਹਾਂ ਤਾਂ ਉਹ ਬਸ ਇੰਨੇ ਉੱਪਰ ਤੱਕ ਲਾਲਾਂ ਉਹਦੀ ਬਣੇ, ਉਹਦੀ ਤਾਰ ਬਣੇ।
ਹੂੰ ਹੂੰ
ਅਤੇ ਪਰ ਉਹਦੇ ਵਿੱਚ ਪ੍ਰੋਬਲਮ ਇਹ ਆ ਕਿ ਜਦੋਂ ਤੁਸੀਂ ਖਾਓਗੇ ਉਹ ਸਾਰੀ ਹੀ ਇਕੱਠੀ ਹੋ ਜਾਣੀ ਆ।
ਹੂੰ
ਇੱਕੋ ਇੱਕੋ ਵਾਰ ਖਾਣ ਦੇ ਨਾਲ ਇੱਕੋ ਵਾਰ ਚੱਕ ਮਾਰਾਂਗੇ ਅਤੇ ਉਹ ਸਾਰੀ ਨਾਲ ਹੀ ਖਿੱਚੀ ਆਉਣੀ, ਪੀਜ਼ਾ ਤੁਹਾਡਾ ਨੰਗਾ ਹੋ ਜਾਣਾ।
ਹੂੰ ਹੂੰ
ਜਿਹੜੀ ਅਸੀਂ ਵਰਤਦੇ ਹਾਂ, ਅਸੀਂ ਜਿਹੜੀ ਵਧੀਆ ਕੰਪਨੀ ਦੇ ਅਸੀਂ ਵਰਤਦੇ, ਅਸੀਂ ਵਰਤਦੇ ਹਾਂ ਗੋ ਦੀ।
ਹੂੰ
ਅਤੇ ਗੋ ਦੇ ਵਿੱਚ ਸ਼ਡਾਰ ਅਤੇ ਮਜਰੇਲਾ ਉਹਨੂੰ ਅਸੀਂ ਮਿਕਸ ਕਰੀਦਾ।
ਜੀ।
ਉਹਦੇ ਨਾਲ ਤੁਸੀਂ ਜਦੋਂ ਤੁਸੀਂ ਖਾਓਗੇ ਤਾਂ ਉਹ ਉਨੀ ਹੀ ਚੀਜ਼ ਆਊਗੀ ਤੁਹਾਡੇ ਮੂੰਹ ਦੇ ਵਿੱਚ ਜਿੰਨਾ ਕੁ ਤੁਸੀਂ ਖਾ ਰਹੇ ਹੋ, ਉਹ ਸਾਰੀ ਖਿੱਚੀ ਨਹੀਂ ਆਊਗੀ।
ਹੂੰ ਹੂੰ।
ਉਹਦਾ ਟੇਸਟ ਵੀ ਬਹੁਤ ਵਧੀਆ ਹੁੰਦਾ।
ਤੁਸੀਂ ਦੇਖੋ ਕਿ ਬੰਦਾ ਟੈਕਨੀਕਲੀ ਕਿੰਨਾ ਜਾਣਦਾ ਪ੍ਰੀਤ, ਹੈਂ। ਸ਼ਾਇਦ ਬਹੁਤ ਕਾਮਯਾਬ ਰੈਸਟੋਰੈਂਟ ਹੋਣਗੇ ਜਿਹੜੇ ਮੋਗੇ ਦੇ, ਉਹ ਬਾਈ ਜਿੰਨਾ ਨਹੀਂ ਜਾਣਦੇ ਹੋਣਗੇ। ਤੇ ਹਮੇਸ਼ਾ ਸਾਡੇ ਇਹ ਸੱਚੀ ਤੁਹਾਨੂੰ ਯਾਰ ਸ਼ਿਕਵਾ ਹੋਊਗਾ, ਤੁਹਾਨੂੰ ਮੋਗੇ ਵਾਲਿਆਂ ਨੂੰ ਆਪਣੇ ਆਪ ਨਾਲ ਵੀ ਹੋਊਗਾ, ਮੈਨੂੰ ਵੀ ਹੋ ਰਿਹਾ ਕਿ ਅਸੀਂ ਆਪਣੇ ਇੰਨੇ ਟੈਲੈਂਟਡ ਨੌਜਵਾਨਾਂ ਨੂੰ ਮੌਕਾ ਨਹੀਂ ਦਿੰਦੇ। ਜਿਹੜੇ ਲੋਕ ਸਾਡੀ ਸਿਹਤ ਨਾਲ ਖਿਲਵਾੜ ਕਰਦੇ ਆ, ਉਹਨਾਂ ਨੂੰ ਅਸੀਂ ਬਹੁਤ ਵੱਡੇ ਲੈਵਲ 'ਤੇ ਮੌਕਾ ਦਿੰਦੇ ਹਾਂ। ਦਿਨਾਂ ਦੇ ਵਿੱਚ ਉਹਨਾਂ ਦੀਆਂ ਕੋਠੀਆਂ ਪਵਾ ਦਿੰਦੇ ਹਾਂ ਅਸੀਂ, ਦਿਨਾਂ ਦੇ ਵਿੱਚ ਉਹਨਾਂ ਨੂੰ ਗੱਡੀਆਂ ਦਵਾ ਦਿੰਦੇ ਹਾਂ ਅਸੀਂ, ਦਿਨਾਂ ਦੇ ਵਿੱਚ ਉਹਨਾਂ ਨੂੰ ਜ਼ਮੀਨਾਂ ਜਾਇਦਾਦਾਂ ਖਰੀਦਣ ਵਾਲੇ ਕਰ ਦਿੰਦੇ ਹਾਂ, ਤੇ ਸਾਡੇ ਨੌਜਵਾਨਾਂ ਨੂੰ ਅਸੀਂ ਵੇਚਣ ਵਾਲਾ ਕਰ ਦਿੰਦੇ ਹਾਂ। ਠੀਕ ਹੈ ਕਿ ਨਹੀਂ? ਤੇ ਪਰ ਨਹੀਂ, ਉਹ ਓਨਾ ਚਿਰ ਹੀ ਕਰਦੇ ਆ ਲੋਕ ਜਿੰਨਾ ਚਿਰ ਧਿਆਨ 'ਚ ਨਹੀਂ ਹੁੰਦਾ। ਅੱਜ ਤੋਂ ਬਾਅਦ ਕਰਨਗੇ ਤਾਂ ਫਿਰ ਮੇਰਾ ਸ਼ਿਕਵਾ ਹੋਊਗਾ, ਹਨਾ ਬਾਈ?
ਬਿਲਕੁਲ ਜੀ,
ਅੱਜ ਦੀ ਵੀਡੀਓ ਪੈਣ ਤੋਂ ਪਹਿਲਾਂ ਜੋ ਹੋ ਗਿਆ ਉਹ ਬੇਧਿਆਨੀ 'ਚ ਹੋ ਗਿਆ, ਜੇ ਅੱਜ ਤੋਂ ਬਾਅਦ ਹੋਊਗਾ ਇਹ ਫਿਰ ਗੁਨਾਹ ਹੋਊਗਾ, ਗਲਤੀ ਨਹੀਂ ਹੋਊਗੀ, ਪਹਿਲਾਂ ਵਾਲੀ ਤਾਂ ਗਲਤੀ ਸੀਗੀ, ਹਨਾ ਬਾਈ?
ਬਿਲਕੁਲ, ਹਾਂਜੀ ਹਾਂਜੀ ਹਾਂਜੀ
ਤੁਸੀਂ ਦੋਨੇ ਜੀ ਕੰਮ ਕਰਦੇ ਆ?
ਹਾਂਜੀ ਹਾਂਜੀ ਇਹ ਮੇਰੀ ਵਾਈਫ ਹੈ, ਦੋਨੇ ਹੀ ਕੰਮ ਕਰਦੇ ਆ।
ਠੀਕ ਆ,
ਹਾਂਜੀ, ਬਾਕੀ ਨਾਲ ਸਾਡੇ ਕੋਲ ਬੱਚੇ ਆਉਂਦੇ ਸਿੱਖਣ ਵਾਲੇ, ਸਾਡੇ ਕੋਲ ਬਹੁਤ ਸਾਰੇ ਬੱਚੇ ਆਉਂਦੇ ਆ, ਬਹੁਤ ਬੱਚੇ ਸਾਡੇ ਕੋਲ ਸਿੱਖ ਕੇ ਜਿਹੜੇ ਵੀ ਬਾਹਰ ਗਏ ਆ, ਅਤੇ ਅਸੀਂ ਉਹਨਾਂ ਨੂੰ ਫਰੀ ਸਿਖਾਉਂਦੇ ਹਾਂ, ਅਸੀਂ ਕੋਈ ਫੀਸ ਨਹੀਂ ਲਈਦਾ।
ਅੱਛਾ ਜੀ ਜੀ।
ਸਾਨੂੰ ਪੁੱਛਦੇ ਆ ਕੇ ਵੀ ਤੁਸੀਂ ਕਿੰਨੇ ਪੈਸੇ ਲਓਗੇ, ਕੀ ਅਸੀਂ ਕਹਿੰਦੇ ਵੀ ਨਹੀਂ, ਕੁਛ ਨਹੀਂ ਅਸੀਂ ਲੈਣਾ, ਅਸੀਂ ਤੁਸੀਂ ਸਿੱਖੋ।
ਹੂੰ। ਤੁਸੀਂ ਇਸ ਮੋਗੇ ਸ਼ਹਿਰ ਦੇ ਵਿੱਚ ਆਪ ਪੂਰੀ ਤੰਗੀ 'ਚ ਸਰਵਾਈਵ ਕਰ ਰਹੇ ਆ, ਪਰ ਫਿਰ ਵੀ ਬੱਚਿਆਂ ਨੂੰ ਸਿਖਾ ਦਿੰਦੇ ਆ।
ਬੱਚਿਆਂ ਨੂੰ ਹਾਂਜੀ ਫਰੀ ਸਿਖਾਈਦਾ ਬਿਲਕੁਲ, ਕਿਸੇ ਬੱਚੇ ਤੋਂ ਨਹੀਂ ਕੁਛ ਵੀ ਅਜੇ ਤੱਕ ਕਿਸੇ ਬੱਚੇ ਤੋਂ ਨਹੀਂ ਫੀਸ ਲਈ ਆਪਾਂ।
ਹੂੰ। ਤੁਸੀਂ ਨਾ ਰਸੋਈ ਦੇ ਅੰਦਰ ਦੇਖੋ, ਰਸੋਈ ਦੇ ਅੰਦਰ ਹਰੇਕ ਚੀਜ਼ ਹੈਗੀ ਆ ਬਾਈ, ਮਤਲਬ
ਬਿਲਕੁਲ ਪੂਰਾ ਪ੍ਰੈ ਪ੍ਰੋਪਰ ਜਿੰਨਾ ਰੈਸਟੋਰੈਂਟ ਦੇ ਵਿੱਚ ਜੋ ਕੁਛ ਚਾਹੀਦਾ ਹੁੰਦਾ, ਵੱਡਾ ਜਿਹੜਾ ਆਪਾਂ ਦੇਖਦੇ ਹਾਂ ਰੈਸਟੋਰੈਂਟ, ਉਹ ਸਾਰਾ ਸਾਰਾ ਸਿਸਟਮ ਥੋੜ੍ਹੀ ਜਿਹੀ ਜਗ੍ਹਾ ਦੇ ਉੱਤੇ ਅਸੀਂ ਫਿੱਟ ਕੀਤਾ ਹੋਇਆ ਬੜੀ ਟੈਕਨੀਕ ਨਾਲ।
ਜੀ। ਹੂੰ। ਬੜੀ ਤਕਨੀਕ ਨਾਲ ਫਿੱਟ ਕੀਤਾ ਹੋਇਆ, ਮਤਲਬ ਜੋ ਉਹਨਾਂ ਨੂੰ ਕੀ ਕਹਿੰਦੇ ਨੇ ਸ਼ੇਕ ਵਗੈਰਾ ਚਾਹੀਦੇ ਆ ਸਾਰੇ।
ਹਾਂਜੀ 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 ਇਹ ਆ ਹਾਂਜੀ ਆਪਣਾ ਮੈਨਿਊ ਹੈ ਜੀ। ਇਹਦੇ ਵਿੱਚ ਮੇਨ ਆਪਣਾ ਜਿਹੜਾ ਪੀਜ਼ਾ ਆ ਜਾਂਦਾ, ਠੀਕ ਹੈ ਜੀ, ਆਹ ਸਾਰੇ ਆਪਣੇ ਪੀਜ਼ੇ ਆ।
ਜੀ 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 ਜੀ
ਉਸ ਤੋਂ ਬਾਅਦ ਸੈਂਡਵਿਚ ਆ ਜਾਂਦੇ ਜੀ ਆਪਣੇ। ਸੈਂਡਵਿਚ ਵੀ ਅਸੀਂ ਬਹੁਤ ਵਧੀਆ ਰੱਖੇ ਆ।
ਜੀ ਜੀ ਜੀ
ਅਤੇ ਇਸ ਰੈਪ ਆ ਸਾਡਾ, ਅਤੇ ਪਾਸਤਾ ਆ ਜਾਂਦਾ ਜੀ, ਅਤੇ ਇਸ ਤਰ੍ਹਾਂ ਫਿਰ ਮਿਕਸ ਸੈਲਡ ਆ ਗਿਆ, ਸਬ ਸੈਂਡਵਿਚ ਆ ਗਈ, ਬਰਗਰ ਸਾਡੇ ਬਹੁਤ ਵਧੀਆ ਹੁੰਦੇ ਆ।
ਜੀ ਜੀ ਜੀ
ਅਤੇ ਇਸ ਤੋਂ ਬਾਅਦ ਅੱਗੇ ਇਹ ਗਾਰਲਿਕ ਬ੍ਰੈਡ ਆ ਜਾਂਦੇ, ਸ਼ੇਕ ਆ ਜਾਂਦੇ ਜੀ।
ਜੀ ਜੀ।
ਹਾਂਜੀ, ਇਹ ਸਾਰਾ ਮੈਨਿਊ ਅਸੀਂ ਮਤਲਬ ਵਧੀਆ, ਹਾਂ ਸਾਰਾ ਕੁਛ ਬਣਦਾ।
ਇਹ ਇੱਥੇ ਬਣੂਗਾ, ਇੰਨੀ ਇੰਨੀ ਰਸੋਈ ਦੇ ਵਿੱਚ ਇਹ ਇੰਨਾ ਸੈਟਅਪ ਬਣੂਗਾ, ਤੇ ਆਫਰਸ ਸਮੇਂ-ਸਮੇਂ ਹੁੰਦੇ ਆ।
ਹਾਂਜੀ ਸਾ ਹਾਂਜੀ ਬਣਦਾ ਜੀ, ਸਾਰਾ ਬਣਦਾ। ਔਫਰ ਸਾਡੀ ਸ਼ਨੀ ਐਤਵਾਰ ਹੁੰਦੀ ਜੀ। ਇਹ ਬੜੀ ਵਧੀਆ ਗੱਲ ਤੁਸੀਂ ਕੀਤੀ ਜਿਹੜੀ ਔਫਰ ਦੀ ਪੁੱਛੀ ਆ।
ਜੀ।
ਪੂਰੇ ਮੋਗੇ ਦੇ ਵਿੱਚ ਅਸੀਂ ਢਾਈ ਸੌ ਦੇ ਵਿੱਚ ਦੋ ਸਮੋਲ ਸਾਈਜ਼ ਪੀਜੇ ਸੱਤ ਇੰਚ ਅਤੇ ਮੀਡੀਅਮ ਅਸੀਂ ਚਾਰ ਸੌ 'ਚ ਦੋ ਪੀਜ਼ੇ, ਇੱਕ ਦੋ ਸੌ 'ਚ ਪੈ ਗਿਆ, ਅਤੇ ਪੰਜ ਸੌ 'ਚ ਦੋ ਲਾਰਜ ਪੀਜ਼ੇ।
ਹੂੰ ਜੀ ਜੀ ਜੀ
ਜਿਹੜਾ ਤੁਸੀਂ ਇਹ ਪੀਜ਼ਾ ਖਾਧਾ, ਐਡੇ ਦੋ ਪੀਜ਼ੇ ਅਸੀਂ ਪੰਜ ਸੌ ਦੇ ਦੇਈਦਾ, ਟੋਪਿੰਗ ਵੀ ਸੇਮ ਇਸੇ ਤਰ੍ਹਾਂ ਦੀ ਹੁੰਦੀ ਆ।
ਜੀ ਹੂੰ
ਅਤੇ ਇੰਨਾ ਸਸਤਾ ਪੀਜ਼ਾ ਇੰਨੀ ਟੋਪਿੰਗ ਲਾ ਕੇ ਮੋਗੇ ਦੇ ਵਿੱਚ ਮੈਂ ਨਹੀਂ ਹਜੇ ਵੀ ਦੇਖਿਆ ਤਾਂ ਨਾ ਮੈਂ ਖਾਧਾ ਵਾ ਵੀ ਇੰਨਾ ਸਸਤਾ ਪੀਜ਼ਾ ਕੋਈ ਦਿੰਦਾ ਹੋਵੇ ਇੰਨੀ ਟੋਪਿੰਗ ਲਾ ਕੇ।
ਤੇ ਮਤਲਬ ਮੈਂ ਇਹ ਗਾਰੰਟੀ ਦਿੰਦਾ ਕਿ ਤੁਸੀਂ ਯਾਰ ਪੀਜ਼ੇ ਦਾ ਰੇਟ ਛੱਡੋ, ਤੁਸੀਂ ਟਿੱਪ ਦਿਓਗੇ।
ਹਾਂ
ਤੁਸੀਂ ਇੱਕ ਵਾਰ ਮੋਗੇ ਵਾਲੇ ਜ਼ਰੂਰ ਖਾਇਓ, ਜ਼ਰੂਰ ਵੀਰੇ ਨੂੰ ਸ਼ੇਅਰ ਕਰਿਓ ਯਾਰ। ਮੈਨੂੰ ਨਹੀਂ ਲੱਗਦਾ ਜੇ ਤੁਸੀਂ ਸੱਚੀ ਸਿਹਤ ਨੂੰ ਪਿਆਰ ਕਰਦੇ ਆ, ਤੁਹਾਡੇ ਆਏ ਮਹਿਮਾਨ ਆ ਖੁਸ਼ ਕਰਨਾ, ਤਾਂ ਤੁਸੀਂ ਇਹ ਸੱਜਣ ਨੂੰ ਤੁਸੀਂ ਸਪੋਰਟ ਕਰਨਾ। ਪ੍ਰੀਤ ਬਣਦੀ ਆ ਨਾ? ਹੈਂ, ਪੂਰੀ ਸਪੋਰਟ ਬਣਦੀ ਆ ਵੀਰੇ। ਤੇ ਅੱਜ ਤੋਂ ਪਹਿਲਾਂ ਜੋ ਵੀ ਹੋ ਗਿਆ ਉਹ ਪੰਜਾਬੀਆਂ ਦੀ ਕਹਿ ਲਓ ਕਿ ਦੇਖਾ ਨਾ ਦੇਖਣ ਕਰਕੇ ਹੋ ਗਿਆ, ਹਨਾ?
ਹਾਂਜੀ ਹਾਂਜੀ, ਨਜ਼ਰਅੰਦਾਜ਼ ਜਿਵੇਂ ਮਤਲਬ ਕਸਟਮਰ ਬਹੁਤ, ਆਵਾਜਾਈ ਬਹੁਤ ਇਸ ਗਲੀ ਦੇ ਵਿੱਚ, ਬਸ ਲੋਕ ਐਂ ਦੇਖ ਕੇ ਲ- ਲੰਘ ਜਾਂਦੇ ਆ ਵੀ ਅਜੇ ਤੱਕ ਕਈ ਇਹੋ ਜਿਹੇ ਜਿਹੜੇ ਇੱਥੇ ਲੰਘਦਿਆਂ ਨੂੰ ਮੇਰੇ ਖਿਆਲ ਪਤਾ ਨਹੀਂ ਉਹਨਾਂ ਨੂੰ ਜਦੋਂ ਦੀ ਸ਼ੋਪ ਬਣੀ ਉਦੋਂ ਤੋਂ ਹੀ ਲੰਘ ਰਹੇ ਆ, ਪਰ ਰੁਕੇ ਨਹੀਂ ਕਦੇ।
ਹਾਂ ਠੀਕ ਆ। ਇੱਕ ਇੱਕ ਤਾਂ ਇੱਕ ਤਾਂ ਮੇਰੀ ਗੱਲ ਮੰਨ ਕੇ ਨਾ, ਇੱਕ ਇੱਕ ਤਾਂ ਮੇਰੀ ਗੱਲ ਮੰਨ ਕੇ ਆਪਣਾ ਐਸ ਸਾਈਜ਼ ਦਾ ਇੱਕ ਪੋਸਟਰ ਕਢਾਓ ਪੱਗ ਬੰਨੀ ਵਾਲਾ,
ਠੀਕ ਹੈ ਜੀ,
ਉਹਨੂੰ ਇੱਥੇ ਹੀ ਲਾਓ,
ਓਕੇ ਜੀ,
ਠੀਕ ਆ ਨਾ? ਤੇ ਉਹਦੇ ਉੱਤੇ ਲਿਖ ਦਿਓ ਕਿ ਸਰਦਾਰ ਤੁਹਾਨੂੰ ਉਡੀਕ ਰਿਹਾ,
ਠੀਕ ਹੈ,
ਠੀਕ ਆ ਨਾ?
ਜ਼ਰੂਰ ਜੀ ਲਾ,
ਸਰਦਾਰ ਤੁਹਾਡੀ ਉਡੀਕ ਵਿੱਚ,
ਹਾਂਜੀ ਹਾਂਜੀ, ਜ਼ਰੂਰ ਲਾਵਾਂਗੇ,
ਇਹ ਲਿਖ ਦਿਓ, ਠੀਕ ਹੈ ਕਿ ਨਹੀਂ? ਫਿਰ ਮੈਂ ਦੇਖਦਾ ਕਿ ਫਿਰ ਕੀ ਫਰਕ ਪੈਂਦਾ, ਠੀਕ ਹੈ ਕਿ ਨਹੀਂ?
ਬਿਲਕੁਲ ਠੀਕ ਹੈ।
ਤੇ ਦੂਸਰਾ, Shonki Sardar ਤੁਹਾਡੀ ਉਡੀਕ ਦੇ ਵਿੱਚ ਆ ਕਿ ਕਿੰਨੇ ਸੱਜਣਾ ਜਿਹੜੇ ਸ਼ੇਅਰ ਕਰਦੇ ਆ ਤੇ ਕਿੰਨੇ ਸੱਜਣਾ ਜਿਹੜੇ ਵੀਰ ਨੂੰ ਫੋਨ ਕਰਦੇ ਆ ਤੇ ਕਿੰਨੇ ਸੱਜਣਾ ਜਿਹੜੇ ਵੀਰ ਕੋਲੇ ਵਿਜ਼ਿਟ ਕਰਦੇ ਆ, ਉਹ ਸਾਰੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਵੀ ਲਵਾ ਕੇ ਜਾਇਓ ਤੇ ਵੀਰ ਨੂੰ ਫੋਨ ਵੀ ਕਰਿਓ, ਵੀਡੀਓ ਵੀ ਸ਼ੇਅਰ ਕਰਿਓ।